ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਤੁਹਾਨੂੰ ਘੱਗਰ ਦਰਿਆ ਤੋਂ ਹਾਲਾਤ ਦਿਖਾ ਰਹੇ ਹਾਂ, ਜਿੱਥੇ ਕਿ ਜਿਹੜੇ ਗੇਟ ਨੇ ਜਿਹੜੇ ਉਹ ਖੋਲ੍ਹੇ ਜਾ ਰਹੇ ਨੇ। ਦਰਿਆ ਦੇ ਵਿੱਚ ਤਾਂ ਪਾਣੀ ਆਉਣ ਤੋਂ ਬਾਅਦ ਜਿਹੜੇ ਹਾਲਾਤ ਬਣੇ ਹੋਏ ਸੀ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਘੱਗਰ ਦਰਿਆ ਦੇ ਉੱਤੇ ਜੋ ਹਾਲਾਤ ਬਣੇ ਹੋਏ ਨੇ, ਜਿਵੇਂ ਕਿ ਤੁਸੀਂ ਪਾਣੀ ਆ ਗਿਆ ਤੇ ਲੋਕਾਂ ਨੂੰ ਵੀ ਇਸ ਮਸਲੇ ਨੂੰ ਲੈ ਕੇ ਹੁਣ ਉਹਨਾਂ ਨੂੰ ਅਸੀਂ ਪਹਿਲਾਂ ਵੀ ਤੁਹਾਨੂੰ ਇੱਥੋਂ ਅਸੀਂ ਜਿਹੜੀ ਵੀਡੀਓ ਜਾਰੀ ਕੀਤੀ ਸੀ ਤੇ ਇੱਕ ਵਾਰ ਫਿਰ ਘੱਗਰ ਦਰਿਆ ਦੇ ਇਹ ਬੰਨ ਦੇ ਕੋਲ ਜਿਹੜੇ ਗੇਟ ਬਣੇ ਹੋਏ ਨੇ, ਉਹ 11 ਦੇ 11 ਖੋਲ੍ਹੇ ਜਾ ਰਹੇ ਨੇ ਪ੍ਰਸ਼ਾਸਨ ਦੇ ਵੱਲੋਂ। ਹੁਣ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜਿਸ ਤਰ੍ਹਾਂ ਐਡਵਾਈਜ਼ਰੀ ਵੀ ਜਾਰੀ ਕੀਤੀ ਜਾ ਰਹੀ ਹੈ ਤੇ ਹਾਲਾਤਾਂ ਦਾ ਵੀ ਜਾਇਜ਼ਾ ਲਿਆ ਜਾ ਰਿਹਾ ਹੈ। ਜਿਹੜੇ ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜਿਹੜੇ ਘੱਗਰ ਦਰਿਆ ਦੇ ਉੱਤੇ ਜਿਹੜੇ ਹਾਲਾਤ ਨੇ ਉਹ ਕਿਹੋ ਜਿਹੇ ਨੇ, ਕਿਉਂਕਿ ਇੱਥੇ ਜਿਹੜੇ ਗੇਟ ਖੋਲ੍ਹੇ ਜਾ ਰਹੇ ਨੇ ਹੁਣ। ਇਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਇੱਥੇ ਜਿਹੜੇ ਹੁਣ ਜੇਕਰ ਦੇਖਿਆ ਜਾਵੇ ਤਾਂ ਇੱਥੇ ਐਮਐਲਏ ਸਾਹਿਬ ਵੀ ਜਿਹੜੇ ਕੁਲਜੀਤ ਸਿੰਘ ਨੇ ਡੇਰਾਬੱਸੀ ਤੋਂ, ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਨਾਲ। ਤੇ ਦੂਜੇ ਪਾਸੇ ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ ਪੁਆਧ ਟੀਵੀ ਪੰਜਾਬ ਤੋਂ ਦਿਖਾ ਰਹੇ ਹਾਂ। ਜੇਕਰ ਤੁਸੀਂ ਵੀ ਘੱਗਰ ਦਰਿਆ ਦੇ ਨਜ਼ਦੀਕ ਕਿਤੇ ਰਹਿੰਦੇ ਹੋ, ਹੋਰ ਨਾਲ ਲਾਈਕ ਕਰ ਕਿਹੋ ਜਿਹੇ ਹਾਲਾਤਾਂ ਵਿੱਚ ਹੁੰਦੇ ਨੇ, ਜਿਹੜੇ ਹਾਲਾਤ ਜੋ ਬਣੇ ਹੋਏ ਨੇ, ਹੁਣ ਆਪਣੇ ਦਿਖਾ ਜਾ ਰਿਹਾ ਵੈਸੇ ਦਰਿਆ ਦੇ। ਤਾਂ ਦੇਖਦੇ ਹੋ, ਦੂਜੇ ਪਾਸੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾ ਦੇਣ। ਸਾਹਮਣੇ ਤਸਵੀਰਾਂ ਨੇ ਜਿਹੜੀਆਂ ਉਹ ਜਿਹੜੀ ਪਾਣੀ ਆ ਰਹੀ ਤਾਂ ਜ਼ਮੀਨ ਹਲੇ ਖੜੀ ਸੀ ਤਾਂ ਉਸ ਦੇ ਵਿੱਚ ਖੜ ਗਈ ਹੈ। ਜ਼ਮੀਨ ਪਈ ਹੈ ਜਿਹੜੀ 16 ਫੀਟ ਜ਼ਮੀਨ ਪਈ ਹੈ। ਹੁਣ ਇਹ ਹਾਲਾਤ ਕਹਿ ਜੇਕਰ ਕਿਸਾਨ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਹਰ ਵਾਰ ਪੰਜਾਬ ਦੇ ਜਿਹੜੇ ਕਿਸਾਨ ਨੇ, ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਕਿਸਾਨ ਹਰ ਸਾਲ ਇਸ ਤੋਂ ਪੀੜਤ ਹੁੰਦੇ ਨੇ, ਕਿਸਾਨਾਂ ਦਾ ਵੱਡਾ ਨੁਕਸਾਨ ਹੁੰਦਾ ਹੈ। ਫਿਰ ਕਿਸਾਨ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ, ਕੁਝ ਸੁਧਾਰ ਲੈਂਦੇ ਨੇ, ਪਰ ਹਰ ਵਾਰੀ ਹੜ੍ਹਾਂ ਦੀ ਯਾਨੀ ਕਿ ਘੱਗਰ ਦੀ ਜਿਹੜੀ ਮਾਰ ਹੈ ਉਹ ਕਿਸਾਨਾਂ ਨੂੰ ਤੇ ਨੇੜੇ ਵਸਦੇ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਪਰ ਇਸ ਨਾਲ ਤੁਹਾਨੂੰ ਅੱਗੇ ਦਿਖਾ ਦਿੰਦੇ ਹਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਰਿਆ ਉਹ ਦਰਿਆ ਹੈ ਇਸ ਤੋਂ ਪਾਣੀ ਹੈ ਦਰਿਆ ਦੇ ਵਿੱਚ ਦੀਆਂ ਜਿਹੜੀ ਚਲਾਈ ਹੈ ਉਹ ਕਾਫੀ ਹੈ। ਅੱਗੇ ਜਾ ਕੇ ਸਨੋਵਰ ਆਗੇ ਜਾ ਕੇ ਤੇ ਸੀਮਿਤ ਖੇਤਰ ਦੇ ਵਿੱਚ ਰਹਿ ਜਾਂਦੀ ਹੈ। ਇਸ ਦੇ ਵਿੱਚੋਂ ਕਈ ਗੁਣਾ ਜਿਹੜੀ ਹੈ ਉਹ ਜਿਹੜੀ ਜਿਹੜੀ ਬਾਣੀ ਹੈ ਚਲਾਈ ਹੈ ਉਹ ਰਹਿ ਜਾਂਦੀ ਹੈ। ਇਸ ਦੇ ਕਰਕੇ ਅੱਗੇ ਜਾ ਕੇ ਨੁਕਸਾਨ ਹੁੰਦਾ ਹੈ। ਕਿਉਂਕਿ ਇੱਥੇ ਜੇਕਰ ਦੇਖਿਆ ਜਾਵੇ ਤਾਂ ਲੁਧਿਆਣਾ ਦੇ ਸ਼ਹਿਰਾਂ ਗੇਟ ਜਦੋਂ ਖੋਲ੍ਹੇ ਜਾਣਗੇ ਤਾਂ ਪਾਣੀ ਨੇ ਅੱਗੇ ਵਧਣਾ ਤੇ ਅੱਗੇ ਤਾਂ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਗੱਲਬਾਤ ਦੀ ਗੱਲ ਕਰੀਏ ਤਾਂ ਜੋ ਕੁਝ ਹਾਲਾਤ ਨੇ ਤੁਹਾਡੇ ਨਾਲ ਉਹ ਵੀ ਸਾਹਮਣਾ ਕਰਾਂਗੇ, ਉਹ ਵੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ। ਪਰ ਇਸ ਵਕਤ ਹਵਾ ਵੀ ਬਹੁਤ ਤੇਜ਼ ਹੈ, ਮੀਂਹ ਵੀ ਪੈ ਰਿਹਾ, ਫਿਰ ਵੀ ਅਸੀਂ ਤੁਹਾਨੂੰ ਪੁਆਧ ਦੀ ਪੰਜਾਬ ਦੇ ਉੱਤੇ ਇਸ ਵਕਤ ਮੌਜੂਦਾ ਜੋ ਸਥਿਤੀ ਹੈ ਘੱਗਰ ਦਰਿਆ ਦੀ ਉਹ ਦਿਖਾ ਰਹੇ ਹਾਂ, ਤਾਂ ਕਿ ਤੁਸੀਂ ਸੁਚੇਤ ਹੋ ਜਾਵੋਗੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਆਪਣੇ ਜਿਹੜੀ ਕੰਮ ਨੇ ਉਹ ਕੀਤੇ ਜਾ ਰਹੇ ਨੇ ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ। ਪਰ ਇਸ ਵਕਤ ਜੇਕਰ ਦੇਖਿਆ ਜਾਵੇ ਤਾਂ ਇਹ ਘੱਗਰ ਦਰਿਆ ਦੇ ਡਰਾਉਣ ਵਾਲੇ ਹਾਲਾਤ ਨੇ, ਕਿਉਂਕਿ ਇੱਥੋਂ ਘੱਗਰ ਜਿਹੜੀ ਹੈ ਇਸ ਨੇ ਅੱਗੇ ਵਧਣਾ ਤਾਂ ਅੱਗੇ ਸੀਮਿਤ ਖੇਤਰ ਦੇ ਵਿੱਚ ਰਹਿ ਜਾਣੀ ਹੈ, ਕਿਉਂਕਿ ਜਿਹੋ ਜਿਹਾ ਪਾਣੀ ਘੱਗਰ ਦੇ ਵਿੱਚ ਹੈ ਹੁਣ ਇਸ ਨੂੰ ਤੂੜ ਵਾਲਾ ਪਾਣੀ ਕਿਹਾ ਜਾਂਦਾ ਹੈ, ਕਿਉਂਕਿ ਇਸ ਨੇ ਅੱਗੇ ਕਿਸਾਨਾਂ ਦੀਆਂ ਫਸਲਾਂ ਨੂੰ ਤੂੜ ਵੀ ਲਾ ਦੇਣੀ ਹੈ ਜੇਕਰ ਬਾਹਰ ਨਿਕਲਦਾ ਹੈ, ਕਿਉਂਕਿ ਨਿਰੀ ਮਿੱਟੀ ਜੇਕਰ ਦੇਖੀਏ ਤਾਂ ਇਸ ਪਾਣੀ ਦੇ ਵਿੱਚ ਇਸ ਵਕਤ ਲੱਗ ਰਹੀ ਹੈ। ਤੇ ਇੱਥੇ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਥੇ ਐਮਐਲਏ ਨੇ ਸੁਰਜੀਤ ਸਿੰਘ ਨੇ ਰੰਧਾਵਾ ਨੇ, ਉਹਨਾਂ ਦੇ ਵੱਲੋਂ ਵੀ ਘੱਗਰ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਹਮੇਸ਼ਾ ਕੀਤੀ ਹੈ। ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਪਹੁੰਚ ਚੁੱਕੇ ਨੇ। ਤੁਹਾਨੂੰ ਇੱਕ ਵਾਰੀ ਨਾਲ ਨਾਲ ਤੁਸੀਂ ਹਾਲਾਤ ਵੀ ਉਹ ਦਿਖਾ ਦਿੰਦੇ ਆ ਕੀ ਘੱਗਰ ਦੇ ਹਾਲਾਤ ਨੇ ਜੀ। ਤੇ ਗੁਰਜੀਤ ਸਿੰਘ ਜਿਹੜੇ ਰੰਧਾਵਾ ਸਾਹਿਬ ਨੇ ਉਹ ਵੀ ਇੱਥੇ ਐਮਐਲਏ ਸਾਹਿਬ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਨੇ ਵੀ ਘੱਗਰ ਦੇ ਮੁੱਦੇ ਨੂੰ ਲੈ ਕੇ ਹਮੇਸ਼ਾ ਵਿਧਾਨ ਸਭਾ ਦੇ ਵਿੱਚ ਕੀਤੀ ਹੈ।
ਕੀ ਹਾਲ ਹੈ?
ਤੇ ਤੁਸੀਂ ਵੀ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਦਰਿਆ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਜਿਹੜੀ ਆਵਾਜ਼ ਚੁੱਕਦੇ ਰਹੇ ਹੋ, ਸਫਾਈ ਨੂੰ ਲੈ ਕੇ ਗੱਲਬਾਤ ਕਰੀਏ ਤਾਂ 14 ਜੁਲਾਈ ਨੂੰ ਤੁਸੀਂ ਵੀ ਕੀਤਾ ਸੀ, ਕਿਵੇਂ ਦੇਖਦੇ ਹੋ, ਕੀ ਕੁਝ ਹਾਲਾਤ ਨੇ?
ਛੋਟੇ ਵੀਰ, ਪਹਿਲਾਂ ਤਾਂ ਤੁਹਾਡਾ ਪੁਆਧ ਵਾਲਿਆਂ ਦਾ, ਚੈਨਲਾਂ ਦਾ ਧੰਨਵਾਦੀ ਹਾਂ ਕਿ ਤੁਸੀਂ ਇੰਨੀ ਬਰਸਾਤ ਦੇ ਬਾਵਜੂਦ ਵੀ ਪੰਜਾਬ ਦੇ ਲੋਕਾਂ ਤੱਕ, ਮੇਰੇ ਹਲਕੇ ਨਿਗਮ ਦੇ ਲੋਕਾਂ ਤੱਕ ਮੇਰੀ ਗੱਲ ਨੂੰ ਪਹੁੰਚਾਉਣਾ ਹੈ, ਤੁਹਾਡਾ ਧੰਨਵਾਦ ਕਰਦਾ। ਲੇਕਿਨ ਅੱਜ ਇਸ ਮੌਕੇ ਤੇ ਮੈਂ ਆਪਣੇ ਹਲਕੇ ਦੇ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ ਕਿਸੇ ਪੈਨਿਕ ਕ੍ਰੀਏਟ ਨਹੀਂ ਕਰਨੀ। ਸਾਡੀ ਪੂਰੇ ਮਹਿਕਮਿਆਂ ਦਾ, ਡਰੇਨੇਜ ਡਿਪਾਰਟਮੈਂਟ ਦਾ, ਡੀਸੀ, ਐਸਡੀਐਮ ਤੇ ਮੇਰੇ ਆਮ ਆਦਮੀ ਪਾਰਟੀ ਦਾ ਸਭ ਤੋਂ ਪਹਿਲਾਂ ਵਰਕਰ ਤੇ ਮੇਰੇ ਹਲਕੇ ਦੇ ਕਿਸਾਨ ਵੀ, ਜਿਹੜੇ ਕਿ ਹਰ ਜਗ੍ਹਾ ਵਾਰੀਅਰ ਬਣ ਕੇ ਫਰੰਟ ਤੇ ਲੜਾਈ ਲੜ ਰਹੇ ਆ, ਇਹ ਹੁੰਦਾ ਕਿ ਘੱਗਰ ਖੋਲ੍ਹਣੇ ਚਲੇ ਜਾਓ ਔਰ ਤੁਸੀਂ ਜਿੱਥੇ ਤੱਕ ਬਾਰਡਰ ਏਰੀਆ, ਮੇਰੇ ਕਿਸਾਨ ਤੇ ਮੇਰੀ ਪਾਰਟੀ ਦੇ ਜਿੰਨੇ ਅਧਿਕਾਰੀ ਹੈ, ਮੇਰੇ ਪਾਰਟੀ ਦੇ ਪ੍ਰਧਾਨ ਸਾਹਿਬਾਨ, ਮੇਰੇ ਐਮਸੀ ਸਾਹਿਬਾਨ, ਮਿਊਨਿਸਪਲ ਕਮੇਟੀ ਡੇਰਾ ਬੱਸੀ ਦੇ ਰਾੜੋ ਦੇ ਪ੍ਰਧਾਨ ਤੇ ਖੁਦ ਸਾਰੀ ਟੀਮ ਨੇ ਪੂਰਾ ਲਾਮਬੰਦੀ ਦੇ ਨਾਲ ਆਪਣੇ ਕਿਸਾਨਾਂ ਦੀ ਵਾਸਤੇ ਜ਼ਿੰਦਗੀ ਕੀਤੀ ਔਰ ਹਰ ਜਗ੍ਹਾ ਕੀਤੀ। ਔਰ ਅੱਜ ਮੈਂ ਆਪਣੇ ਹਲਕੇ ਦੇ ਅਪੀਲ ਕਰਾਂਗਾ ਕਿਸਾਨ ਵੀਰਾਂ ਨੂੰ, ਜਦੋਂ ਪੀਐਮ ਭਾਰਤ ਦੇ ਹੁੰਦੇ ਸਿੱਖ ਲਈ ਕਿਸਾਨ ਲੈ ਮਾਰ, ਅੱਜ ਜਦੋਂ ਹੜ੍ਹ ਦੀ ਮਾਰ ਪੈਂਦੀ ਕਿਸਾਨਾਂ ਨੂੰ ਪਈ। ਔਰ ਅੱਜ ਮੈਂ ਰਾਜਨੀਤੀ ਦੀ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਮੋਦੀ ਸਾਹਿਬ ਨੂੰ ਅਪੀਲ ਕਰਾਂਗਾ ਕਿ ਮੋਦੀ ਯਾਰ ਪੰਜਾਬ ਵੀ ਤਾਂ ਭਾਰਤ ਹੈ। ਜਦੋਂ ਸ਼ਹਾਦਤਾਂ ਦੇਣ ਦਾ ਮੋਦੀ ਯਾਰ ਟਾਈਮ ਆਉਂਦਾ, ਉਦੋਂ ਤੋਂ ਯਾਰ ਤੂੰ ਪੰਜਾਬੀ ਕਿਸਾਨ ਬੇਨਤੀ ਕਰ, ਪੰਜਾਬੀਆਂ ਨੂੰ ਮਰਨ ਲਈ ਯਾਰ। ਤੇ ਅੱਜ ਪੰਜਾਬ ਰੌਣਕ ਤੇ ਡੁੱਬੇ ਪਏ ਆ। ਅੱਜ ਤੇਰੀ ਬੋਲਤੀ ਬੰਦ ਕਿਉਂ ਹੈ? ਕਿਉਂ ਜਾ ਕੇ ਦਰਖਤ ਪੈ ਕੇ ਜ਼ਮੀਨ ਨੂੰ ਪੰਜਾਬ ਨੇ ਅਨਾਉਂਸ ਕਰਤਾ, ਜਿਹੜਾ ਆਰਡੀਐਸ ਦਾ 8700 ਕਰੋੜ ਰੁਪਏ ਦਾ ਦੱਬੀ ਬੈਠਾ। ਅੱਜ ਇਹ ਪੰਜਾਬ ਦਾ ਅਕਬਰ ਵੀ ਆਇਆ ਸੀਗਾ, ਅਕਬਰ ਵੀ ਆਇਆ ਸੀਗਾ, ਲੇਕਿਨ ਲੋਕ ਨਹੀਂ ਆਏ। ਮੇਰੀ ਹੱਥ ਜੋੜ ਕੇ ਅਪੀਲ ਹੈ, ਵੈਸੇ ਤਾਂ ਪੰਜਾਬੀ ਲੋਕ ਆਪਣਾ ਗੁਜ਼ਾਰਾ ਕਰਦੇ, ਜਿਵੇਂ ਮਰਜ਼ੀ, ਮੈਂ ਤਾਂ ਸਾਰੇ ਪੰਜਾਬ ਦੇ ਮਾਝੇ ਦੇ ਮਾਲਕਾ ਦੁਆਬਾ, ਸਾਰੇ ਪੰਜਾਬ ਦੇ ਸੱਚੇ ਪਾਤਸ਼ਾਹ ਅਰਦਾਸ ਕਰਦਾ ਕਿ ਸਾਨੂੰ ਮੋਦੀ ਨੇ ਤਾਂ ਕੁਝ ਨਹੀਂ ਦੇਣਾ, ਪਰ ਤੇਰੇ ਤੋਂ ਮੰਗ ਕਰਦੇ ਹਾਂ ਵੀ ਆਹ ਜਿਹੜਾ ਕਹਿਰ ਹੈ, ਇਸ ਕਹਿਰ ਤੋਂ ਸਾਰੇ ਭਾਰਤ ਦੇਸ਼ ਨੂੰ ਬਚਾਓ, ਕਿਉਂਕਿ ਮੋਦੀ ਸਾਹਿਬ ਨੂੰ ਤਾਂ ਇਕੱਲਾ ਬੀਜੇਪੀ ਦਾ ਪੰਜਾਬ ਦੋਖੀ ਲੱਗਦਾ, ਸਾਨੂੰ ਭਾਰਤ ਵੀ ਪਿਆਰਾ ਲੱਗਦਾ, ਕਿਉਂਕਿ ਅਸੀਂ ਭਾਰਤ ਦੇ ਵਸਿੰਦੇ ਹਾਂ। ਇਸ ਕਰਕੇ ਮੈਂ ਦੇਖ ਰਿਹਾ ਸੀਗਾ ਮੇਰੇ ਸਾਰੇ ਵਜ਼ੀਰ ਸਾਹਿਬਾਨ ਜਿਨ੍ਹਾਂ ਨੇ ਲਗਭਗ ਇੱਕ ਡੇਢ ਮਹੀਨੇ ਤੋਂ ਆਪਣੇ ਪਿੰਡੇ ਤੇ ਕੱਪੜਾ ਨਹੀਂ ਪਾਇਆ। ਕੱਲ ਮੇਰੇ ਕਈ ਵਜ਼ੀਰਾਂ ਨੇ ਪੰਜ ਪੰਜ ਦਿਨ ਦਿਨ ਰਾਤ ਇੱਕ ਰਾਤ ਜਾ ਕੇ ਭੁੱਖੇ ਰਹਿ ਕੇ ਪੰਜਾਬ ਦੇ ਲੋਕਾਂ ਦੇ ਭੁੱਖ ਤੇ ਖੜੇ ਆ। ਦੂਏ ਪਾਸੇ ਤੁਸੀਂ ਕਾਂਗਰਸ ਵਾਲਿਆਂ ਦੇ ਦੇਖ ਲਓ, ਉਹ ਵੱਡੇ ਵੱਡੇ ਫੌਜੀਆਂ ਵਾਲੇ ਟੈਂਕਰ ਜੇ ਕੀ ਲਾ ਕੇ ਜਾਂਦੇ ਨੇ। ਸੁਖਬੀਰ ਬਾਦਲ ਦੀ ਰਾਜਨੀਤੀ ਕਰਦੇ ਫਿਰਦੇ ਆ। ਸਾਡੇ ਆਮ ਆਦਮੀ ਪਾਰਟੀ ਦੇ ਕੱਲਾ ਕੱਲਾ ਵਲੰਟੀਅਰ ਕੱਲਾ ਇਕੱਠਾ। ਔਰ ਮੈਂ ਡੇਰਾਬੱਸੀ ਹਲਕੇ ਦੇ ਵਾਸੀ ਨੂੰ ਅਪੀਲ ਕਰਾਂਗਾ, ਜਿੱਥੇ ਕਿਤੇ ਵੀ ਰਾਸ਼ਨ ਦੀ ਲੋੜ, ਜਿੱਥੇ ਕਿਤੇ ਮਸ਼ੀਨਰੀ ਦੀ ਲੋੜ ਹੈ, ਮੈਂ ਔਰ ਮੇਰਾ ਸਾਰੇ ਡਿਪਾਰਟਮੈਂਟ, ਮੇਰੀ ਸਰਕਾਰ ਤੁਹਾਡੇ ਕੋਲ ਹੈ। ਕਿਰਪਾ ਕਰਕੇ ਆਪਾਂ ਸੱਚੇ ਪਾਤਸ਼ਾਹ ਅਰਦਾਸ ਕਰੀਏ ਕਿ ਆਪਾਂ ਹੋਰ ਚੀਜ਼ਾਂ ਨਾਲ ਤਾਂ ਨਜਿੱਠ ਲਾਂਗੇ।
ਜਿਹੜੇ ਤੁਸੀਂ ਇਸ ਇਲਾਕੇ ਤੋਂ ਸੰਬੰਧਿਤ ਹੋ, ਉਹ ਗੱਲਾਂ ਪਹਿਲਾਂ ਹੀ ਸਾਰੇ ਕਰਦੇ ਹੋਏ, ਹੁਣ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੁਣ ਹੋਣਾ ਵੀ ਹੋ ਗਿਆ, ਹੁਣ ਇਸ ਦੇ ਵਿੱਚ ਕੀ ਹੱਲ ਹੋਊਗਾ, ਸਮੇਂ ਦਾ ਫਿਰ ਹੱਲ ਕੀ ਹੋਊਗਾ, ਰਾਜਨੀਤਿਕ ਹੱਲ ਕੀ ਹੋਵੇਗਾ?
ਜਿਹੜਾ ਛੋਟੇ ਵੀਰ ਤੁਹਾਡੇ ਪੁਆਧ ਚੈਨਲ ਤੇ ਤੁਸੀਂ ਮੈਨੂੰ ਗੱਲ ਪੁੱਛੀ ਹੈ, ਬੜੀ ਅਹਿਮ ਗੱਲ ਹੈ। ਅੱਜ ਇਸ ਮੌਕੇ ਤੇ ਮੈਂ ਆਪਣੇ ਛੋਟੇ ਭਰਾ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦੀ ਹਾਂ ਕਿ ਆਮ ਤੌਰ ਤੇ ਤੁਸੀਂ ਟਿਵਾਣੇ ਵਾਲੇ ਪਾਸੇ ਦੇਖੋ ਸਾਰੇ ਪਿੰਡ ਰੁੜ ਜਾਂਦੇ ਸੀ, ਹਾਲਾਤ ਐਤਕੀ ਵੀ ਜ਼ਿਆਦਾ ਵਧੀਆ ਸੀ, ਲੇਕਿਨ ਉੱਥੇ ਕਾਫੀ ਲੰਬਾ ਜਿਹੜਾ ਪੱਥਰ ਦਾ ਬੰਨ੍ਹ ਲਾਇਆ, ਉਸ ਕਰਕੇ ਅੱਜ ਤੱਕ ਉਹ ਏਰੀਆ ਮੇਰਾ ਡੁੱਬਣ ਤੋਂ ਬਚਿਆ ਹੋਇਆ। ਔਰ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਕਿਸੇ ਭਾਖੜਾ ਤੇ ਭਰਦੇ ਹਾਂ, ਅਨਾਜ ਉਗਾਉਂਦੇ ਹਾਂ, ਉਸ ਕਰਕੇ ਜਿਹੜਾ ਖਵਾਜਾ ਦੇਵਤਾ ਇਹ ਸਾਨੂੰ ਮਾਰੂਗਾ ਨਹੀਂ, ਖਵਾਜਾ ਸਾਨੂੰ ਪਾਣੀ ਦਿੰਦਾ, ਰੋਟੀ ਦਿੰਦਾ। ਅਸੀਂ ਰਲ ਮਿਲ ਕੇ ਸਾਰੇ ਪਿੰਡਾਂ ਵਾਲੇ ਲੋਕ ਸ਼ਾਮ ਨੂੰ ਦੇਸੀ ਗੁੜ ਦੇ ਚੌਲ ਬਣਾ ਕੇ ਖਵਾਜੇ ਦੇ ਮੱਥਾ ਟੇਕੀਏ। ਮੋਦੀ ਮੂਹਰੇ ਮੱਥਾ ਟੇਕਣ ਦਾ ਕੀ ਫਾਇਦਾ, ਆਪਣੇ ਖਵਾਜੇ ਮੂਹਰੇ ਮੱਥਾ ਟੇਕੀਏ ਤਾਂ ਕਿ ਇਹ ਖਵਾਜਾ ਪਾਤਸ਼ਾਹ ਸਾਡੇ ਕੋਲ ਪਹੁੰਚ ਜਾਣ। ਬਹੁਤ ਬਹੁਤ ਧੰਨਵਾਦ ਤੁਹਾਡਾ।
ਐਮਐਲਏ ਸਾਹਿਬ ਇੱਥੇ ਦੌਰਾ ਕਰ ਰਹੇ ਸੀ, ਇੱਥੇ ਮਸਲੇ ਦੇ ਹਾਲਾਤ ਨੇ, ਕਿਉਂਕਿ ਜਿਸ ਵਕਤ ਹੁਣ ਭਾਰੀ ਬਾਰਿਸ਼ ਵੀ ਹੋ ਰਹੀ ਹੈ ਲਗਾਤਾਰ। ਮੈਂ ਕਹੂੰਗਾ ਕੈਮਰਾਮੈਨ ਕੋ ਤਸਵੀਰਾਂ ਦਿਖਾ ਦੇਣ। ਦੇਖੋ ਸਾਹਮਣੇ ਜਿਹੜੀ ਤਸਵੀਰਾਂ ਨੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਿੱਥੇ ਉਹ ਖੇਤ ਨੇ, ਉਹ ਖੇਤ ਕਈ ਕਾਫੀ ਦੇ ਇਸਦੇ ਵਿੱਚ ਵਹਿ ਗਏ ਨੇ। ਤੇ ਦੂਜੇ ਪਾਸੇ ਐਮਐਲਏ ਸਾਹਿਬ ਜਿਵੇਂ ਉੱਥੇ ਦੌਰਾ ਦੇਖ ਰਹੇ ਨੇ, ਜਾ ਰਹੇ ਨੇ, ਉਹਦੇ ਨਾਲ ਹੀ ਬਾਤ ਗੱਲਬਾਤ ਤਾਂ ਤੁਹਾਨੂੰ ਕਰਵਾਈ ਹੈ, ਕਿਉਂਕਿ ਇਸ ਵਕਤ ਹੁਣ ਮੌਜੂਦਾ ਸਮੇਂ ਹਾਲਾਤ ਰਾਜਨੀਤੀ ਕਰਨ ਵਾਲੇ ਨਹੀਂ ਹੈਗੇ। ਇਸ ਮੁੱਦੇ ਦੇ ਉੱਤੇ ਸੰਵੇਦਨਸ਼ੀਲ ਹੋ ਕੇ ਇੱਕ ਹੱਲ ਇਸ ਮਸਲੇ ਦਾ ਕੱਢਿਆ ਜਾਵੇ ਤਾਂ ਕਿ ਭਵਿੱਖ ਦੇ ਵਿੱਚ ਅਸਲ ਦੇ ਵਿੱਚ ਲੋਕਾਂ ਨੂੰ ਨਜਿੱਠਣ ਦੇ ਲਈ ਗੱਲਬਾਤ ਕੀਤੀ ਜਾਵੇ, ਕਿਉਂਕਿ ਇੱਥੇ ਐਮਐਲਏ ਸਾਹਿਬ ਵੀ ਦੇਖਣ ਪਹੁੰਚੇ ਨੇ ਤੇ ਗੱਲਬਾਤ ਵੀ ਜਿਸ ਤਰ੍ਹਾਂ ਤੁਹਾਨੂੰ ਕਰਵਾਈ ਹੈ, ਹੁਣ ਉਹ ਵੀ ਤੁਸੀਂ ਦੇਖੇ ਨੇ ਹਾਲਾਤ। ਤੇ ਗੱਲਬਾਤ ਕਰਦੇ ਹਾਂ ਪੰਜਾਬ
ਤੁਸੀਂ ਆਬਾਦੀ ਬਚਾਓ, ਜਿੱਥੇ ਕਿਤੇ ਰਾਸ਼ਨ ਦੀ ਲੋੜ ਹੈ ਤੁਸੀਂ ਮੈਨੂੰ ਦੱਸ ਦਿਓ। ਠੀਕ ਹੈ, ਭਾਵੇਂ 500, 1000, 2000 ਬੰਦਾ ਜਿੰਨਾ ਮਰਜ਼ੀ ਲਾ ਲਓ, ਜਿੱਥੋਂ ਮਰਜ਼ੀ ਨਰੇਗਾ ਤੋਂ ਮਰਜ਼ੀ ਚੁਕਾ ਲਓ, ਕੁਛ ਲਾ ਲਓ, ਜੋ ਮਰਜ਼ੀ ਲਾ ਲਓ, ਜਿੱਥੇ ਵੀ ਕੋਈ ਖਰਚੇ ਲੋੜ ਹੈ ਕਰਾਂਗੇ। ਸਭ ਤੋਂ ਪਹਿਲਾਂ ਹਲਕੇ ਨੂੰ ਬਚਾਉਣਾ ਬਹੁਤ।
ਤੇ ਇਹਨਾਂ ਦੇ ਉੱਪਰ ਲੋਕਾਂ ਦੇ ਵਿੱਚ ਵੀ ਬਾਤ ਨੂੰ ਐਮਸੀ ਸਾਹਿਬ ਤੇ ਹੋਰ ਜਿਹੜਾ ਇਸ ਮੁੱਦੇ ਦੇ ਉੱਤੇ ਗੱਲਬਾਤ ਕੀਤੀ ਹੈ, ਲੋਕਾਂ ਨੇ ਪੰਜਾਬ ਦੇ ਵਿੱਚ ਦੇ ਵਿੱਚ ਲੋਕ ਨੇ ਉਹਨਾਂ ਨੂੰ ਕੀਤੀ ਜਾਵੇ, ਕਿਉਂਕਿ ਇਸ ਮਸਲੇ ਦੇ ਉੱਤੇ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਆਈਆਂ, ਜਦੋਂ ਪਿਛਲੇ ਸਰਕਾਰਾਂ ਦੇ ਵਿੱਚ ਸਰਕਾਰਾਂ ਸਰਕਾਰਾਂ ਦੇ ਵਿੱਚ ਸਰਕਾਰਾਂ ਘੇਰਦੀਆਂ ਨੇ, ਤਾਂ ਇਹ ਤਾਂ ਲਗਾਤਾਰ ਜਿਹੜਾ ਇਹ ਚੱਲਦਾ ਆ ਰਿਹਾ, ਪਰ ਲੋਕਾਂ ਦਾ ਜਿਹੜਾ ਮੁੱਦਾ ਉੱਥੇ ਦਾ ਉੱਥੇ ਹੀ ਖੜਿਆ।
ਜੀ ਭਾਈ।
ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ ਪੁਆਧ ਟੀਵੀ ਪੰਜਾਬ ਦੇ ਉੱਤੇ, ਤੁਸੀਂ ਜੁੜੇ ਹੋ ਰਹੋ ਪੁਆਧ ਟੀਵੀ ਪੰਜਾਬ। ਧੰਨਵਾਦ।